ਸੋ ਗੁਰਦਾਸ ਮਾਨ ਜੀ ਤਾਂ ਬਹੁਤ ਐਸੇ ਗੀਤ ਹੈ ਵੀ ਜਿਨ੍ਹਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇੰਨੀ ਸਾਫ਼ ਸੁਥਰੀ ਗਾਇਕੀ ਤੁਸੀਂ ਆਪਣੀ ਪੂਰੀ ਫੈਮਿਲੀ ਨਾਲ ਬਹਿ ਕੇ ਦੇਖ ਸਕਦੇ ਹੋ। ਸੋ ਠੀਕ ਹੈ, ਮੰਨਦੇ ਹਾਂ ਕਿ ਹੌਲੀ ਹੌਲੀ ਸਦੀ ਬਦਲਦੀ ਹੈ, ਸਮਾਂ ਬਦਲਦਾ ਹੈ, ਐਂਡ ਜਿਹੜੇ ਨਿਊ ਜਨਰੇਸ਼ਨ ਹੈ ਹਨਾ, ਇਹ ਚਾਹੁੰਦੇ ਕੁਝ ਡਿਫਰੈਂਟ ਹੋਵੇ, ਪਰ ਇਦਾਂ ਗਾਲਾਂ ਕੱਢ ਕੇ ਜੇ ਤੁਸੀਂ ਗਾਣੇ ਬਣਾਉਣ ਲੱਗ ਗਏ, ਕੀ ਰਿਸਪੈਕਟ ਰਹਿ ਜੂਗੀ ਸਿੱਖ ਕੌਮ ਦੀ? ਸਿੱਖਾਂ ਦੀ ਅੱਗੇ ਹੀ ਆਹ ਸਿੱਖਾਂ ਤਾਂ ਅੱਗੇ ਤੁਹਾਨੂੰ ਪਤਾ ਵੀ ਕਿੰਨਾ ਕੁ ਲੋਕ ਹੁਣ ਮਾੜਾ ਸਮਝਣ ਲੱਗ ਗਏ ਖਾਲਿਸਤਾਨ ਦੇ। ਕੁਛ ਐਸੇ ਖਾਲਿਸਤਾਨ ਦੇ ਵਿੱਚ ਜਿਹੜੇ ਛਲਾਰੂ ਜਾਲੀ ਖਾਲਿਸਤਾਨੀ ਮੈਂ ਕਹਿੰਦੀ ਉਹਨੂੰ ਬੜੇ ਆ ਵੀ ਜਿਨ੍ਹਾਂ ਨੇ ਸਾਡੇ ਸਿੱਖਾਂ ਦੀ ਪੱਗ ਨੀਵੀਂ ਕਰਤੀ, ਸਾਡਾ ਸਿਰ ਨੀਵਾਂ ਕਰਤਾ, ਗੁਰਦੁਆਰਿਆਂ 'ਚ ਇਹਨਾਂ ਨੇ ਗਾਹ ਪਾ ਕੇ ਸਾਨੂੰ ਨੀਵਾਂ ਕਰਤਾ। ਹੁਣ ਇਹ ਪੰਜਾਬੀ ਸਿੰਗਰ ਹੈ ਕਰਨ ਔਜਲਾ, ਔਜਲੇ I think ਜੱਟ ਹੁੰਦੇ ਆ, ਜੱਟ ਸਿੱਖ ਫੈਮਿਲੀ ਤੋਂ ਆ ਤਾਂ ਜੱਟਾਂ ਦਾ ਮੁੰਡਾ ਹੋ ਕੇ ਇੱਦਾਂ ਦੀਆਂ ਕਰਤੂਤਾਂ। ਸਿਰਫ ਤੂੰ 2 ਮਿੰਟ ਦੀ ਪਬਲਿਸਿਟੀ ਕਰਨ ਲੈਣ ਵਾਸਤੇ ਬਸ ਸਾਰੇ ਪਾਸੇ ਦਿਲਜੀਤ ਤੋਂ ਜ਼ਿਆਦਾ ਮੇਰਾ ਨਾਮ ਹੋ ਜੇ, ਸਾਰੇ ਪਾਸੇ ਕਰਨ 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 ਹੋਵੇ, 2 ਮਿੰਟ ਦੀ ਪਬਲਿਸਿਟੀ ਲੈਣ ਵਾਸਤੇ ਤੂੰ ਕਿੰਨਾ ਗੰਦਾ ਵਰਡ ਇਸਤੇਮਾਲ ਕੀਤਾ ਗਾਣੇ ਦੇ ਵਿੱਚ। And I swear to God ਕਿ ਤੂੰ ਮੈਨੂੰ ਕਰਨ ਔਜਲੇ, ਤੇਰਾ ਕਿਤੇ ਸ਼ੋਅ ਕੈਨੇਡਾ ਹੋਇਆ ਨਾ ਇੱਥੇ ਸਾਡੀ ਸਿਟੀ 'ਚ, ਮੈਂ ਉਹ ਦਲੇਰ ਜਨਾਨੀ, ਮੈਂ ਆਪਣੇ ਆਪ ਨੂੰ ਕਹਿੰਦੀ ਹਾਂ, ਮੈਂ ਸਮਾਜ ਤੋਂ, ਦੁਨੀਆ ਤੋਂ, ਕਿਸੇ ਤੋਂ ਨਹੀਂ ਡਰਦੀ ਸਿਵਾਏ ਉਹ ਰੱਬ ਤੋਂ। ਕਿਉਂਕਿ ਜਦੋਂ ਜਿਹੜਾ ਬੰਦਾ ਗਲਤ ਕੰਮ ਹੀ ਨਹੀਂ ਕਰਦਾ, ਜਿਹੜਾ ਆਪਣੇ ਦਸਾਂ ਨੌਂ ਦੀ ਕਿਰਤ ਕਰਕੇ ਖਾਂਦਾ, ਕਿਉਂ ਡਰੂਗਾ ਕਿਸੇ ਕੋਲੋਂ? ਪਰ ਮੈਂ ਤੈਨੂੰ ਸਟੇਜ ਤੇ ਆ ਕੇ ਇਹੀ ਨਾਮ ਤੋਂ ਸੱਦਣਾ ਹੈ, ਕਰਨ ਔਜਲਾ, ਔਰ ਸਮਾਈਲ ਦੇ ਨਾਲ, ਔਰ ਤੂੰ ਐਕਸੈਪਟ ਕਰੇਂਗਾ ਇਸ ਚੀਜ਼ ਨੂੰ। ਤੇਰੇ ਮੂੰਹ ਤੇ ਸਮਾਈਲ ਹੋਣੀ ਚਾਹੀਦੀ ਹੈ, ਓਕੇ? ਐਦਾਂ ਨਹੀਂ ਮੂੰਹ ਕਰਨਾ ਫਿਰ ਮੈਨੂੰ ਐਦਾਂ ਕਿਉਂ ਕਿਹਾ, ਕਿਉਂਕਿ ਤੂੰ ਹੀ ਕਿਹਾ, ਸਾਨੂੰ ਕਹਿਣ ਵਾਸਤੇ ਮਜਬੂਰ ਕੀਤਾ। ਤੇ ਮੈਂ ਸਭ ਨੂੰ ਕਹਿੰਦੀ ਆ ਵੀ ਜਿਹੜੇ ਇੱਕ ਅੱਛੇ ਫੈਮਿਲੀ ਦੇ ਬੱਚੇ ਆ, ਅੱਛੇ ਘਰੋਂ ਜਿਨ੍ਹਾਂ ਦੀ ਪਰਵਰਿਸ਼ ਹੋਈ ਹੈ, ਜਿਨ੍ਹਾਂ ਨੂੰ ਲੱਗਦਾ ਕਿ ਵਾਕਿਆ ਇਹ ਗਾਣਾ ਗਲਤ ਹੈ, ਇਹ ਇੱਕ ਮਾਂ ਨੂੰ ਗਾਲ ਕੱਢੀ ਗਈ ਆ। ਮਾਂ ਸਮਝਦੇ ਹੋ? ਮਾਂ ਬੜਾ ਭਾਰਾ ਸ਼ਬਦ ਹੈ ਮਾਂ ਦਾ। ਮਾਂ ਤੁਹਾਡੀ ਹੋਵੇ, ਮੇਰੀ ਹੋਵੇ, ਕਿਸੇ ਦੇ ਵੀ ਹੋਵੇ, ਮਾਂ ਮਾਂ ਹੀ ਹੁੰਦੀ। ਕਾਇਨਾਤ ਨੇ ਬੜੀ ਪਿਆਰੀ ਜਿਹੀ ਇਹ ਮਾਂ ਨੂੰ ਬੜਾ ਪਿਆਰੇ ਜਿਹੇ ਦਰਜੇ ਨਾਲ ਨਵਾਜਿਆ, ਮਮਤਾ ਨਾਲ ਭਰੀ ਹੋਈ ਇੱਕ ਮਾਂ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੁਤਲਾ। ਤੋ ਮਾਂ ਬਹੁਤ ਹੀ ਰਿਸਪੈਕਟਫੁਲ ਵਰਡ ਹੈ, ਜਿਹਨੂੰ ਇਸ ਬੰਦੇ ਨੇ ਗਾਲ ਕੱਢ ਕੇ ਨਵਾਜ਼ਿਆ ਉਸ ਸ਼ਬਦ ਨੂੰ। ਸੋਚੋ ਕਿ ਇਹਦੇ ਮਾਂ ਪਿਓ ਨੇ ਕੀ ਮਹਿਸੂਸ ਕੀਤਾ ਹੋਣਾ ਇਹ ਗਾਣਾ ਸੁਣ ਕੇ ਵੀ ਇਹ ਕੀ ਬਕਵਾਸ ਕਰ ਰਿਹਾ। ਠੀਕ ਹੈ ਬਈ, ਤੈਨੂੰ ਬੁੜੀਆਂ ਵਾਲੇ ਕੱਪੜੇ ਪਾਉਣ ਦਾ ਸ਼ੌਂਕ ਹੈ, ਤੂੰ ਪਾ। ਤੂੰ ਲੇਡੀਜ਼ ਪਰਸ ਲੈ ਕੇ ਰੈਂਪ ਮਾਡਲ ਤੇ ਜਾ, ਤੂੰ ਜਾ, ਅਸੀਂ ਤੈਨੂੰ ਨਹੀਂ ਰੋਕਦੇ ਆ। ਸਾਡੇ ਵੱਲੋਂ ਤੂੰ ਬਿਕਨੀ ਦੇ ਵਿੱਚ ਆ ਜਾ ਰੈਂਪ ਮਾਡਲ ਤੇ, ਅਸੀਂ ਤੈਨੂੰ ਕੁਝ ਨਹੀਂ ਕਵਾਂਗੇ। ਵੀ ਅੰਡਰਸਟੈਂਡ ਕਿ ਤੂੰ ਗੇ ਬਣ ਗਿਆ ਹੈ, ਪਰ ਇੰਨੀਆਂ ਗਾਲਾਂ ਕੱਢ ਕੇ ਗਾਣਾ ਸੋਚ ਲੈ ਹਿੱਟ ਹੋ ਜੇ, ਮੈਂ ਇਸ ਚੀਜ਼ ਦੇ ਬਿਲਕੁਲ ਖਿਲਾਫ ਹਾਂ। ਸੋ ਕਰਨ ਔਜਲੇ, ਮੈਂ ਤੇਰੀ ਸਾਈਡ ਨਹੀਂ ਲਵਾਂਗੀ ਕਦੇ ਵੀ। ਮੈਂ ਇੰਨੇ ਗੰਦੇ ਗਾਣੇ ਨੂੰ ਪ੍ਰਮੋਟ ਕਦੇ ਨਹੀਂ ਕਰੂੰਗੀ, ਨਾ ਹੀ ਮੈਂ ਐਸੇ ਗਲਤ ਸਿੰਗਰ ਨੂੰ। ਸੋ ਰਿਕੁਐਸਟ ਹੈ ਸਾਰਿਆਂ ਤੋਂ ਵੀ ਇਹਦੇ ਥੱਲੇ ਮੈਸੇਜ ਕਰ ਕਰਕੇ ਹੁਣ ਇਹਨੂੰ ਮਦਰਫੱਕਰ ਨਾਮ ਤੋਂ ਸੱਦਣਾ ਕਰਨ ਔਜਲੇ ਨੂੰ, ਤਾਂ ਕਿ ਉਹਨੂੰ ਪਤਾ ਲੱਗੇ ਇਹਨੇ ਗਾਲ ਆਪਦੀ ਮਾਂ ਨੂੰ ਤਾਂ ਗਾਲ ਕੱਢੀ ਕੱਢੀ ਹੈ ਇਹਨੇ, ਇਹਨੇ ਆਪਣੀ ਮਾਂ ਨੂੰ ਗਾਲ ਕੱਢੀ ਹੈ, ਇਹਨੇ ਗਾਲ ਸਾਰਿਆਂ ਦੀਆਂ ਮਾਵਾਂ ਨੂੰ ਕੱਢੀ ਹੈ। ਜੇ ਤੁਹਾਨੂੰ ਆਪਣੀ ਆਪਣੀਆਂ ਮਾਵਾਂ ਨਾਲ ਪਿਆਰ ਹੈ ਨਾ, ਤੁਸੀਂ ਆਪਣੀ ਆਪਣੀ ਮਾਂ ਦੀ ਰਿਸਪੈਕਟ ਕਰਦੇ ਹੋ, ਤਾਂ ਇਸ ਬੰਦੇ ਨੂੰ ਮੂੰਹ ਤੋੜ ਜਵਾਬ ਦਿਓ, ਇਹਦਾ ਬਾਈਕਾਟ ਕਰ ਦਿਓ, ਇਹਦੇ ਗਾਣਿਆਂ ਦਾ, ਇਹਦੇ ਸਟੇਜ ਸ਼ੋਜ਼ ਜਿੱਥੇ ਟਿਕਟ ਨਾ ਖਰੀਦੋ, ਬਿਲਕੁਲ ਟੋਟਲੀ ਬਾਈਕਾਟ ਕਰੋ ਇਹ ਬੰਦੇ ਦਾ, ਜੇ ਤੁਸੀਂ ਆਪਣੀ ਮਾਂ ਨੂੰ ਮੁਹੱਬਤ ਕਰਦੇ ਹੋ। ਔਰ ਜੇ ਤੁਸੀਂ ਆਪਣੀ ਮਾਂ ਨੂੰ ਮੁਹੱਬਤ ਹੀ ਨਹੀਂ ਕਰਦੇ, ਫਿਰ ਤੁਸੀਂ ਵੀ ਕਰਨ ਔਜਲੇ ਵਰਗੇ ਹੋਵੋਗੇ। ਮਾਂ 9 ਮਹੀਨੇ ਰੱਖਦੀ ਇੱਕ ਬੱਚੇ ਨੂੰ ਕੁੱਖ 'ਚ, ਇੰਨੀਆਂ ਪੀੜਾਂ, ਤਕਲੀਫਾਂ, ਦਰਦਾਂ ਸਹਿ ਕੇ ਉਹ ਬੱਚੇ ਨੂੰ ਜਨਮ ਦਿੰਦੀ ਹੈ। ਫਿਰ ਉਹ ਬੱਚੇ ਨੂੰ ਚੱਲਣਾ ਸਿਖਾਉਂਦੀ ਹੈ, ਖਾਣਾ ਸਿਖਾਉਂਦੀ ਹੈ, ਬੋਲਣਾ ਸਿਖਾਉਂਦੀ ਹੈ। ਆਪਣੀ ਜ਼ਿੰਦਗੀ ਦੇ ਜਿਹੜਾ ਬਹੁਤ ਇੰਪੋਰਟੈਂਟ ਟਾਈਮ ਹੁੰਦਾ ਨਾ ਮਾਂ ਦਾ, ਉਹ ਸਾਰਾ ਟਾਈਮ ਉਹ ਬੱਚੇ ਨੂੰ ਰੇਜ਼ ਕਰਨ ਚ ਲਾ ਦਿੰਦੀ ਆ। ਤੇ ਬੱਚਾ ਵੱਡਾ ਹੋਏ ਕਹਿ ਦੇ ਆ ਔਜਲਾ, ਰਾਈਟ? ਸੋ ਪਹਿਲੇ ਕਰਨ ਔਜਲਾ ਸਿੱਖ ਕੇ ਆ ਕਿ ਮਾਂ ਹੁੰਦੀ ਕੀ ਆ ਤੇ ਮਾਵਾਂ ਦੀ ਰਿਸਪੈਕਟ ਕਿਵੇਂ ਕਰੀਦੀ ਆ। ਸੋ ਮੈਨੂੰ ਬਹੁਤ ਬੁਰਾ ਲੱਗਿਆ ਗੀਤ। ਜਿੰਨੇ ਵੀ ਸਿੰਗਰ ਆਪਣੇ Song ਵਿੱਚ ਇਦਾਂ ਦੇ ਸ਼ਬਦਾਂ ਦਾ ਉਚਾਰਨ ਕਰਨਗੇ, ਇਹਨਾਂ ਦੇ ਛਿੱਤਰ ਮਾਰੋ ਤੇ ਬਾਈਕਾਟ ਕਰੋ। ਜੈ ਹਿੰਦ।